ਡਬਲ ਜੈੱਕ ਵਾਲੀ ਟਰਾਲੀ ਵਿਕਾਊ ਆ ਵੀਰੋ, ਸਕਰੀਨ ਤੇ ਵੇਖ ਰਹੇ ਹੋ। 14/7 ਸਾਈਜ਼ ਆ, ਡਬਲ ਜੈੱਕ ਆ, 29 ਕੁਇੰਟਲ ਵਜਨ ਆ। ਟਾਟਾ ਸੇਲ ਦਾ ਸਾਰਾ ਲੋਹਾ ਲੱਗਾ ਆ ਤੇ 10 ਨਟੀ ਹੱਬ ਆ, 10 ਦੀ ਚੈਸੀ ਆ। ਬ੍ਰੈਂਡ ਨਿਊ ਟਰਾਲੀ ਆ ਜੀ, ਬਿਲਕੁਲ ਨਵੀਂ, ਤੇ ਏਰੀਆ ਗੁਰਦਾਸਪੁਰ ਆ, ਨੇੜੇ ਫਤਿਹਗੜ੍ਹ ਚੂੜੀਆਂ। 2,80,000 ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ। ਫੋਨ ਨੰਬਰ ਵੀਰ ਦਾ ਸਕਰੀਨ ਤੇ ਆ, 8146660096। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਆਪਣੇ ਚੈਨਲ ਦਾ ਕੰਮ ਸਿਰਫ ਐਡ ਲਾਉਣਾ ਹੈ ਜੀ, ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪਰਖ ਕੇ ਹੀ ਕੋਈ ਵੀ ਚੀਜ਼ ਖਰੀਦੋ।